ਕੁਪਿੰਦਰ ਹਾਂਜੀ ਤੁਸੀਂ ਮੈਨੂੰ ਨਾ ਕਿਸੇ ਇਹੋ ਜਿਹੇ ਤਰੀਕੇ ਨਾਲ ਪ੍ਰਪੋਜ਼ ਕਰੋ ਜਿਹੜਾ ਅੱਜ ਤੱਕ ਦੁਨੀਆ 'ਚ ਕਿਸੇ ਨੇ ਨਾ ਕੀਤਾ ਹੋਵੇ ਕੋੜੇ ਕਰ ਦੇਣਾ ਜੀ ਹੱਥ ਦਿਓ ਅਕਲ ਦੀ ਏ ਅੰਨੀ ਏ ਤੇ ਸ਼ਕਲ ਦੀ ਏ ਭੈੜੀ ਏ ਕੀ ਤੂੰ ਮੇਨਾਂ ਵਿਆਹ ਕਰਾ ਕੇ ਮੇਰੀ ਸਾਰੀ ਜ਼ਿੰਦਗੀ ਬਰਬਾਦ ਕਰੇਂਗੀ ਕੋਈ ਖੜੀਆ ਤੇਰੇ ਨਾਲ ਤਾਂ ਮੈਂ ਡੋੜਾਂ ਫਾਈਨ ਨਹੀਂ ਆਇਆ ਤੱਕ ਯਾਰ ਆ ਜਾ ਐ ਕਰੀ ਹਾਂ ਪਹਿਲਾਂ ਮੈਂ ਪ੍ਰਪੋਜ਼ ਮਾਰੂੰਗਾ ਠੀਕ ਹੈ ਤੂੰ ਕਿਉਂ ਮਾਰੂਗਾ ਮੈਨੂੰ ਪਹਿਲਾਂ ਤੂੰ ਜਾਣ ਦਿਆ ਪਹਿਲਾਂ ਪ੍ਰਪੋਜ਼ ਮੈਂ ਮਾਰਦਾ ਅ ਠੀਕ ਹੈ ਪਹਿਲਾਂ ਤੂੰ ਮਾਰ ਲਈ ਪਰ ਜੇ ਤੈਨੂੰ ਨਾ ਕਰਤੀ ਫਿਰ ਮੈਂ ਮਾਰ ਦੂੰਗਾ ਠੀਕ ਹੈ ਠੀਕ ਹੈ ਠੀਕ ਹੈ ਬਾਹਰ ਨਹੀਂ ਕਿਸੇ ਨਾਲ ਜਾਣੀ ਚਾਹੀਦੀ ਆਪਣੇ ਦੋਨੋਂ ਵਿੱਚ ਕਿਸੇ ਨਾਲ ਵੀ ਵਿਆਹ ਹੋ ਜਾਵੇ ਡਨ ਓਕੇ ਓਕੇ ਡਨ ਆ ਗਿਆ ਆ ਗਿਆ ਹੈਲੋ ਸਾਡੇ ਕੋਲ ਤਾਂ ਤੁਹਾਡੇ ਲਈ ਇੱਕ ਸਰਪ੍ਰਾਈਜ਼ ਹੈ ਮੇਰੇ ਕੁਲੇ ਤੁਹਾਡੇ ਦੋਨਾਂ ਲਈ ਸਰਪ੍ਰਾਈਜ਼ ਹੈ। ਅੱਛਾ। ਆ ਦੇਖੋ ਮੇਰੀ ਇੰਗੇਜਮੈਂਟ ਹੋ ਗਈ। ਮੁੰਡਾ ਕਹੇ ਜਾ। ਆ ਮੁੰਡਾ ਕੋਈ ਦੇਖੀ ਹੱਸਦੇ ਦੀ ਫੋਟੋ। ਲੱਗਦਾ ਜਿਵੇਂ ਸੋਨਾ ਲੱਗਦਾ। ਦਾਦਾ ਜੀ ਕਿੰਨੇ ਬਾਹਰ ਨੂੰ ਐ। ਵੀ ਕਿਹਦੀ ਕੇ ਦਾਦਾ। ਬਸ ਆਹੀ ਪ੍ਰੋਬਲਮ ਹੈ। ਉਦਾਂ ਦਾ ਸੋਹਣਾ ਹੈ। ਪਰ ਬਾਕੀ ਤਾਂ ਸੋਹਣਾ ਪਰ ਜਦ ਹੱਸਦਾ ਹੀ ਨਹੀਂ ਸੋਹਣਾ ਲੱਗਦਾ। ਕੀ ਫਾਇਦਾ? ਨਾਂ ਕਰਾ। ਵਿਆਹ ਤੋਂ ਬਾਅਦ ਹੱਸਣ ਕੀ ਨਾ ਦੇਣਾ ਇਹਨੂੰ। ਓ ਨੋ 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 ਫਟ ਗਈ ਆਪਾ ਆਪਾਂ ਨੂੰ ਵੀ ਨਹੀਂ ਦੱਸਣ ਦੇਣਾ ਇਹਨੇ ਜੇ ਆਪਣਾ ਵਿਆਹ ਹੋ ਜਾਂਦਾ ਕਾ ਸਭ ਤੋਂ ਪਹਿਲੀ ਫਾੜੀ ਕੱਟੀ ਸੀ ਇਹ ਫਾਜ਼ਿੰਦੇ ਕਿਉਂ ਨਹੀਂ ਆ ਹਲੂ ਬਾਜੀ ਅੰਮ੍ਰਿਤ ਖਾ ਲੋ ਹਾਂ ਇਹ ਕੀ ਗੱਲ ਦਾ ਸਰ ਵੀ ਹਾਂਜੀ ਪਹਿਲਾਂ ਤੂੰ ਸੰਤਰਾ ਖਾਦਾ ਉਹਦੀ ਕਫਾੜੀ ਮੈਨੂੰ ਲੈ ਕੇ ਆ ਗਈ ਹਾਂਜੀ ਆ ਹੁਣ ਤੂੰ ਅੰਮ੍ਰਿਤ ਖਾਣ ਲੱਗੀ ਉਹਦੀ ਕਫੜੀ ਲੈ ਕੇ ਆ ਗਈ ਤੂੰ ਇਨਜਤ ਕਰਦੀ ਹੈ ਮੇਰੀ ਓਹੋ ਇੱਜ਼ਤ ਇੱਜ਼ਤ ਕੋਈ ਨਹੀਂ ਕਰਦੀ ਮੈਂ ਤਾਂ ਥੋੜੀ ਨੀਤ ਕੱਢਦੀ ਹੁੰਨੀ ਆ ਓ ਨੋ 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 ਦੀਦੀ ਮੈਂ ਨਾ ਹਾਂ ਚੱਲੀਏ ਸ਼ਰਟ ਪ੍ਰੈਸ ਕਰਦੇ ਮੈਂ ਕਾਲਜ ਲਈ ਲੇਟ ਹੋ ਰਹੀ ਆ ਪਲੀਜ਼ ਓਕੇ ਹਾਂ ਪਰ ਉਲਟੀ ਕਰਕੇ ਕਰੀ ਤੂੰ ਹੁਣੇ ਤੱਕ ਪ੍ਰੈਸ ਨਹੀਂ ਕੀਤੀ ਯਾਰ ਮੈਂ ਤਾਂ ਪ੍ਰੈਸ ਕਦੋਂ ਦੀ ਲਾ ਕੇ ਬੈਠੀ ਆ ਉਲਟੀ ਹੋਈ ਨਹੀਂ ਆ ਰਹੀ ਮੋਏ ਮੋਰੇ ਮੋਏ ਮੋਰੇ ਮੋਏ ਮੋਰੇ ਮੋਏ ਮੋਰੇ ਮੋਏ ਮੋਰੇ ਆ ਮੈਡਮ ਜੀ ਦੁੱਧ ਪੋਹ ਲਓ ਬੇ ਭਾਈ ਆ ਕੱਲ ਕਹੇ ਜਾਂ ਦੁੱਧ ਦੇ ਕੇ ਗਏ ਸਾਡੇ ਤਾਂ ਸਾਰੇ ਨਿਆਣਿਆਂ ਨੂੰ ਲੂਜ਼ ਮੋਸ਼ਨ ਹੋਏ ਪਏ ਨੇ ਕੱਲ ਉਹ ਅੱਛਾ ਅੱਛਾ ਸਾਡੇ ਲੈਟ ਹੈ ਨਹੀਂ ਸੀ ਪਾਣੀ ਵਾਲੀ ਮੋਟਰ ਚੱਲੀ ਨਹੀਂ अच्छा चल भी फिर हाँ, हाँ, oh, <laughs> नो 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 no. मैडम ही सिधरी हुई है इन्हों तो पानी वाली पचू मिलना कल नहीं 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 प्रॉब्लम तो कोई नहीं है हेलो दीदी मैं कल डेट पर जा अच्छा तेरा तो ते यार ब्रेकअप हो गया सी नाले ओ नहीं ये तो दूजा अच्छा दूजा है यार मैं अपनी थ्रेडिंग भी नहीं कराई हैगी ओह माय गॉड मेरा मुंह तो फींसिया नाल भरया पया मैं कित्ता लेके जाऊंगी ऐ कर फिर मेकअप करके चल जा मेकअप हां हां ओके और फिर किवें रही तेरी डेट अगले ने जाके मेनू फोन भी नहीं करया चक के ब्लॉक करता अगले ने मेरा मुंह तो वाया ही सारी फींसिया देखंगी मुंह करवा लिया ਬੰਦੇ ਦਾ ਪੁੱਤ ਬਣ ਕੇ ਦੱਸ ਦੇ ਕਿੱਥੇ ਆ ਨਹੀਂ ਮੇਰੀ ਛੋਟੀ ਬੰਦਾ ਸਾਖ ਨਹੀਂ ਕਰਾਉਣਾ ਤੈਨੂੰ ਲੈ ਸਰਵੀ ਬਾਲਕ ਨੇ ਸੋਨੇ ਲਾਦੇ ਆ ਸਟੇਟ ਕਰਵਾਏ ਆ ਆ ਨਹੀਂ ਮੁੱਛਾਂ ਵਾਲੇ ਚਲੋ ਭਾਜੀ ਹਾਂ ਇੱਕ ਮਿੰਟ ਗੱਲ ਸੁਣਿਓ ਆ ਗਿਆ हां ਕੀ ਹੋਇਆ ਪਾਜੀ ਮੈਂ ਰੋਟੀ ਬਣਾਉਣ ਲੱਗੀ ਸੀ ਉਹ ਮੈਂ ਲਈ ਰੋਟੀ-ਰੋਟੀ ਖਾਣੀ ਹੋਰ ਕੀ ਖਾਓਗੇ ਮੈਂ ਤਾਂ ਅੱਜ ਪਰੌਂਠੇ ਖਾਉਂਗਾ ਅੱਛਾ ਫਿਰ ਕਾਦੇ ਵਾਲੇ ਬਣਾਵਾਂ ਪਿਆਜ਼ ਵਾਲੇ ਬਣਾਵਾਂ ਕਾਲੂ ਵਾਲੇ ਬਣਾਵਾਂ ਜਿਹੜੇ ਮਰਜੀ ਬਣਾ ਲੀ ਆਪਨੇ ਬੁੱਛੀ ਵਰਗੇ ਨਾ ਬਣਾਈ ਓ ਨੋ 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 ਦੇਖੋ ਜੀ ਤੁਸੀਂ ਬਹੁਤ ਅੱਛੇ ਇੰਸਟੀਚਿਊਟ ਦੇ ਵਿੱਚ ਆਏ ਹੋ ਸਾਡਾ ਸਟਾਫ ਤੁਹਾਨੂੰ ਬਹੁਤ ਚੰਗੇ ਤਰੀਕੇ ਨਾਲ ਟੀਚ ਕਰੂਗਾ ਤੁਸੀਂ ਯਕੀਨ ਕਰੋ ਤੁਸੀਂ ਬਹੁਤ ਅੱਛੇ ਬੈਂਡ ਲੈ ਕੇ ਜਾਓਗੇ ਇੱਥੋਂ ਤੇ ਸਫਲਤਾ ਤੁਹਾਡੇ ਪੈਰ ਚੁੰਮੂਗੀ ਸਫਲਤਾ ਮੇਰੇ ਪੈਰ ਨਾ ਨਾ ਕਦੇ ਵੀ ਨਹੀਂ ਚੁੰਮ ਸਕਦੀ ਤੁਸੀਂ ਢੇਰੀ ਕਿਉਂ ਢਾਈ ਬੈਠੇ ਹੋ ਸਫਲਤਾ ਤਾਂ ਤੁਹਾਡੇ ਪੈਰ ਜ਼ਰੂਰ ਚੁੰਮੂਗੀ ਜਦੋਂ ਤੁਸੀਂ ਇੱਥੋਂ ਅੱਠ ਬੈਂਡ ਲੈ ਕੇ ਜਾਓਗੇ ਉਹ ਬੈਂਡ ਤਾਂ ਮੈਨੂੰ ਪਤਾ ਮੈਨੂੰ ਤੁਸੀਂ 8 ਦੇ ਵੀ 9 ਦਵਾ ਦੋਗੇ ਪਰ ਸਫਲਤਾ ਨਹੀਂ ਮੇਰੇ ਪੈਰ ਚੁੰਮ ਸਕਦੀ ਲੈ ਇਹ ਕਿਹੜੀ ਗੱਲ ਹੈ ਉਹ ਮੈਡਮ ਸਫਲਤਾ ਪੈਰ ਚੁੰਮੂ ਕਿੱਥੋਂ ਪੈਰਾਂ ਤੋਂ ਤਾਂ ਗੋਡੇ-ਗੋਡੇ ਮੁਸ਼ਕਲ ਹੁੰਦਾ ਹੈ ਉਹ ਨੋ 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 ਹਾਂ ਕੀ ਦਾ ਫੋਨ ਆ ਗਿਆ ਹੈਲੋ ਜੀ ਪੈਰੀ ਪੈੰਦਰ ਸਸੂਮਾ ਬੇ ਪੈਰੀ ਕਿੱਥੇ ਪੈਣਾ ਤੂੰ ਤੂੰ ਤਾਂ ਗਲ ਪੈਣਾ ਦੱਸ ਕਾਦੇ ਲਈ ਫੋਨ ਕਰਿਆ ਉਹ ਜੀ ਮੈਂ ਪੁੱਛਣਾ ਸੀ ਕਿ ਤੁਸੀਂ ਆਪਦੀ ਕੁੜੀ ਨੂੰ ਹੁਣ ਭੇਜੋਗੇ ਕੀ ਨਹੀਂ ਆਹੋ ਮੈਂ ਨਹੀਂ ਭੇਜਦੀ ਆਪਦੀ ਕੁੜੀ ਨੂੰ ਤੁਸੀਂ ਪੱਕਾ ਨਹੀਂ ਭੇਜੋਗੇ। ਨਾ ਹੁਣ ਤੈਨੂੰ ਮੈਂ ਸਟਾਮ ਤੇ ਲਿਖ ਕੇ ਦੇਦਾ ਜੋ ਤੈਨੂੰ ਏਨੀ ਵਾਰ ਕਹਿਤਾ ਆ ਵੀ ਭਾਈ ਮੈਂ ਆਪਦੀ ਕੁੜੀ ਨਹੀਂ ਭੇਜਣੀ ਨਹੀਂ ਭੇਜਣੀ ਫਿਰ ਤੂੰ ਡੇਲੀ ਫੋਨ ਲਾ ਕੇ ਕਿਉਂ ਪੁੱਛਦਾ? ਮੈਂ ਤਾਂ ਜੀ ਤਾਂ ਪੁੱਛਦਾ। ਮੈਨੂੰ ਇਹ ਸੁਣ ਕੇ ਚੰਗਰ ਲੱਗਦਾ। ਨੋ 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 ਸਰ ਵੀ ਕੀ ਹੋਇਆ? ਇੰਨੀ ਪੜ੍ਹਾਈ ਲਿਖਾਈ ਕਰਕੇ ਇੱਕ ਨੌਕਰੀ ਮਿਲੀ ਸੀ ਪਹਿਲਾਂ ਤਾਂ ਮੈਨੂੰ ਸਿਲੈਕਟ ਕਰ ਲਿਆ ਫਿਰ ਕਹਿੰਦੇ ਗੈਟ ਆਊਟ ਲੈ ਗੈਟ ਆਊਟ ਉਹ ਕਹ ਤੋ ਉਹ ਮੈਨੂੰ ਕਹਿੰਦੇ ਪਹਿਲੇ ਮਹੀਨੇ ਤੈਨੂੰ 10000 ਸੈਲਰੀ ਦਵਾਂਗੇ ਦੂਜੇ ਮਹੀਨੇ 20 ਤੀਜੇ ਮਹੀਨੇ 30 ਚੌਥੇ ਮਹੀਨੇ 40 ਜੇ ਸੈਲਰੀ ਦੀ ਗੱਲ ਹੋ ਹੀ ਗਈ ਸੀ ਫਿਰ ਗੈਟ ਆਊਟ ਕਦੋਂ ਕਹਤਾ ਜਦੋਂ ਉਹਨਾਂ ਨੇ ਮੈਨੂੰ ਕਿਹਾ ਵੀ ਚੌਥੇ ਮਹੀਨੇ 40000 ਤਨਖਾਹ ਮੈਂ ਕਿਹਾ ਮੈਂ ਤਾਂ ਚੌਥੇ ਮਹੀਨੇ ਹੀ ਸਟਾਰਟ ਕਰੂੰਗੇ ਸਤਿ ਸ਼੍ਰੀ ਅਕਾਲ ਜੀ ਸਤਿ ਸ਼੍ਰੀ ਅਕਾਲ ਜੀ ਅ ਅਸੀਂ ਸਾਖਰਤਾ ਅਭਿਆਨ ਤੋਂ ਆਏ ਆ ਤੇ ਅਸੀਂ ਇਹ ਜਾਨਣਾ ਚਾਹੁੰਦੇ ਆ ਵੀ ਜਿਹੜੇ ਅੱਜ ਤੋਂ 10 ਸਾਲ ਪਹਿਲਾਂ ਸਟੂਡੈਂਟ ਪੜ੍ਹੇ ਸੀ ਉਹਨਾਂ ਨੂੰ ਕਿੰਨੇ ਕੁ ਜਨਰਲ ਨੋਲਿਜ ਹੈ ਅੱਛਾ ਜੀ ਮੈਂ ਤੁਹਾਨੂੰ ਕੁਝ ਕੁ ਸਵਾਲ ਪੁੱਛੂੰਗੀ ਤੇ ਤੁਸੀਂ ਉਹਨਾਂ ਦੇ ਆਨਸਰ ਦੇਣੇ ਆ ਠੀਕ ਹੈ ਜੀ ਪੁੱਛੋ ਮਹਾਤਮਾ ਗਾਂਧੀ ਕੌਣ ਹੈ ਸਾਡੀ ਬਿਲਡਿੰਗ 'ਚ ਤਾਂ ਨਹੀਂ ਰਹਿੰਦਾ ਸਾਮ੍ਹਣੇ ਹੀ ਚ ਭਾਵੇਂ ਰਹਿੰਦਾ ਹੋਵੇ ਆਜੀ ਨਿੱਤੀ ਲੇਖ ਤੇ ਆ ਜਾਂਦੇ ਨੇ ਬਹਾਨਾ ਲਾ ਕੇ ਵੀ ਸੈਰ ਕਰਨ ਚੱਲੇ ਆ ਮੈਨੂੰ ਪਤਾ ਇੱਥੇ ਦੇਖਣ ਇਹ ਤੀਵੀਆਂ ਹੀ ਆਉਂਦੇ ਨੇ ਦੇਖਣੀ ਅੱਜ ਮੈਂ ਆਹ ਖੜੇ ਅੱਜ ਇਹ ਬੂਟੇ ਜਿਵੇਂ ਦੇਖੀ ਜਾਂਦੇ ਨੇ ਦੇਖਦੀਆਂ ਪਾਜੀ ਸ਼ੁਕਰ ਹੈ ਤੁਸੀਂ ਅੱਜ ਬੂਟੇ ਦੇਖ ਰਹੇ ਹੋ ਤੀਵੀਆਂ ਨਹੀਂ ਦੇਖਦੇ ਬੂਟਾ ਤੈਨੂੰ ਦਿਸਦਾ ਹੋ ਮੈਂ ਤਾਂ ਇਹ ਦੇ ਵਿੱਚ ਵੀ ਤੀਵੀਆਂ ਹੀ ਲੱਭ ਲਈ ਐ ਦੇਖ ਤਾਂ ਸਹੀ ਕਿੰਨੀ ਸੋਹਣੀ ਬਣੀ ਹੋਈ ਐ ਮੈਂ ਤਾਂ ਪਹਿਲੀ ਪਤਾ ਸੀ ਦੇਖਣ ਤਾਂ ਤੁਸੀਂ ਇੱਥੇ ਟੀਵੀ ਆ ਹੀ ਆਉਣੇ ਹੋ ਨੋ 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 ਕਾਲਾ ਤੂੰ ਇੱਕ ਨੰਬਰ ਦਾ ਧੋਖੇਬਾਜ਼ਾ ਤੂੰ ਮੈਨੂੰ ਧੋਖਾ ਦਿੱਤਾ ਓਹ ਗੱਲ ਕੀ ਹੋਈ ਆ ਉਹ ਦੱਸ ਤੂੰ ਤਾਂ ਕਹਿੰਦਾ ਸੀ ਮੈਂ ਦੋਹਾ ਕਤਰ ਪੱਕਾ ਤੂੰ ਤਾਂ ਉਥੋਂ ਡਿਪੋਰਟ ਹੋ ਕੇ ਆਇਆ ਓਹ ਗੱਲ ਤੇਰੇ ਨਾਲ ਸਮਝਣ ਚ ਗਲਤੀ ਹੋ ਗਈ ਮੈਂ ਉਹ ਵਾਲੇ ਪੱਕੇ ਦੀ ਗੱਲ ਨਹੀਂ ਕੀਤੀ ਮੈਂ ਤਾਂ ਰੰਗ ਦੇ ਪੱਕੇ ਦੀ ਗੱਲ ਕਰਦਾ ਸੀ ਘਰਤੀ ਚ ਚੱਬਣਾ ਪਾਦੀ ਮੈਂ ਤੇਰੇ ਜਾਣ ਮੇਰੇ ਲੁੱਟਦਾ ਆ ਕੋ ਸਾਲ ਅਮਰੀਕਾ ਵਾਲੀ ਨਹੀਂ ਫਿਰਦਾ ਰੁਕ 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 ਰੁਕੋ ਅੱਗੇ ਮੇਰੇ ਘਰ ਨਾਲ ਖੜਾ ਹੈ ਤੂੰ ਦੇਖੋ ਅੱਛਾ ਮਾਜ਼ਾ ਫਰਿਆਣ ਗੀ ਸਾਰੇ ਵਾਹ ਮਾਰੋ ਮਾਰੋ ਇਹਨੂੰ ਦੂਜੇ ਦੇ ਘਰ ਵਾਲੀ ਨੂੰ ਘਮਾਉਂਦਾ ਫਿਰਦਾ ਹੈ ਮਾਰੋ ਮਾਰੋ ਨਾ ਆਪ ਕੋ ਹੁੰਦਾ ਤਾਂ ਦੂਜੇ ਨੂੰ ਘਮਾਉਣ ਦਿੰਦਾ ਉਹ ਨੋ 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 ਠੀਕ ਆਪਾਂ ਕਿਹਦੇ ਰਿਸ਼ਤੇ ਕਰੀ ਵੀ ਜਿਆਦਾ ਹੁੰਦਾ ਨਾ ਅੱਜ ਜਿੰਨਾ ਚਿਰ ਕੋਈ ਕਹਿੰਦਾ ਨਹੀਂ ਉੰਨਾ ਚਿਰ ਕੋਈ ਚੀਜ਼ ਚੱਕ ਕੇ ਖਾਈ ਦੀ ਨਹੀਂ ਹੁੰਦੀ ਹਾਂਜੀ ਬਾਪੂ ਜੀ ਹਾਂ ਆ ਜਾ ਸਾਸਿਕਾ ਜੀ ਸਾਸਿਕਾ ਉਹ ਠੀਕ ਹੈ ਹਾਂਜੀ ਵਧਿਆ ਜੀ ਤੁਸੀਂ ਬੈਠੋ ਮੈਂ ਚੱਲ ਗਿਆ ਅੱਛਾ ਠੀਕ ਦੇਖ ਵੀ ਵੇਖੋ ਵੀਰਾ ਮੇਤੇ ਦੇਖ ਆਪ ਵੀ ਦੋਸ਼ ਹੀ ਤੈਨੂੰ ਬੀਬੀ ਦਾ ਰਿਸ਼ਤੇ ਜਰਾ ਬਾਤ ਤੇ ਹੁੰਦੇ ਨੇ ਇਹ ਕਾਹਦਾ ਫੜ ਜਾਂਦਾ ਕੀ ਨੋ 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 ਭਾਜੀ ਤੁਸੀਂ ਇੰਨਾ ਤਿਆਰ ਹੋ ਕੇ ਕਿੱਥੇ ਚੱਲਿਓ ਮੈਂ ਅੱਜ ਡੇਟ ਤੇ ਜਾਣਾ ਨਾ ਭਾਜੀ ਤੁਹਾਡੀ ਆ ਉਮਰ ਡੇਟ ਤੇ ਜਾਂਦੀ ਹੈ ਆ ਉਮਰ ਤਾਂ ਤੁਹਾਡੀ ਭੋਗ ਦੇ ਕਾਰਡ ਤੇ ਡੇਟ ਚ ਪਾਉਂਦੀ ਹੈ ਮੋਇ ਮੋਰੇ ਮੋਇ ਮੋਰੇ ਮੋਇ ਮੋਰੇ ਮੋਇ ਮੋਰੇ ਜੀ ਅਸੀਂ ਇੱਕ ਸਰਵੇ ਕਰ ਰਹੇ ਹਾਂ ਜਿਹੜਾ ਕਿ ਅੱਜ ਕੱਲ ਸੋਸ਼ਲ ਮੀਡੀਆ ਦਾ ਟਾਈਮ ਚੱਲ ਰਿਹਾ ਹੈ ਅਸੀਂ ਉਹਦੇ ਵਿੱਚ ਇਹ ਪੁੱਛਣਾ ਚਾਹੁੰਦੇ ਹਾਂ ਕਿ ਤੁਹਾਨੂੰ ਉਹਦੇ ਵਿੱਚ ਕੀ ਮਿਲਿਆ ਪਿਆਰ ਮਿਲਿਆ ਕਿ ਧੋਖਾ ਮਿਲਿਆ ਦੇਖੋ ਜੀ ਮੈਨੂੰ ਤਾਂ ਧੋਖਾ ਹੀ ਮਿਲਿਆ ਇੱਕ ਐਂਜਲ ਪ੍ਰਿਆਨਾ ਨਾਂ ਦੀ ਕੁੜੀ ਮਤਲਬ ਸੀਗੀ ਤੇ ਉਹਨੇ ਮੇਰੇ ਨਾਲ ਪਿਆਰ ਪਾ ਕੇ ਉਸ ਤਰ੍ਹਾਂ ਠੱਗੀ ਮਾਰੀ ਆ 50000 ਰੁਪਏ ਦਾ ਮੇਰੇ ਨਾਲ ਫਰਾਡ ਕਰਕੇ ਉਸ ਤੋਂ ਬਾਅਦ ਮੈਨੂੰ ਉਹਨੇ ਬਲੌਕ ਕਰਤਾ ਤੇ ਮਤਲਬ ਤੌਖਾ ਹੀ ਮਿਲਿਆ ਮੈਨੂੰ ਤਾਂ ਬਸ ਤੇ ਤੁਹਾਨੂੰ ਮੈਨੂੰ ਸੋਸ਼ਲ ਮੀਡੀਆ ਤੋਂ ਜੀ ਹਮੇਸ਼ਾ ਬਹੁਤ ਸਾਰਾ ਪਿਆਰ ਮਿਲਿਆ ਜੀ ਤੇ ਤੁਹਾਡੀ ਆਈਡੀ ਕੀ ਨਾਮ ਤੇ ਹੈ ਮੇਰੀ ਆਈਡੀ ਜੀ ਐਂਜਲ ਪ੍ਰਿਆ ਦੇ ਨਾਮ ਤੋਂ ਹੋ ਨੋ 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 ਅਜ ਨਹੀਂ ਕੋਈ ਵੀ ਦਿਖ ਰਿਹਾ ਲੱਗਦਾ ਲੋਕ ਸਮਝਦਾਰ ਹੋ ਗਏ ਆ ਗਈ ਲਾਗੀ ਰੁਕ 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 ਆ ਬਿਨਾ ਹੈਲਮਟ ਤੋਂ ਕੁੜੀ ਕਿੱਥੇ ਚੱਲਨੀ ਐ ਸਰ ਬਿਨਾ ਹੈਲਮਟ ਤੋਂ ਹੈਲਮਟ ਲੈਣੀ ਚੱਲਨੀ ਆ ਓ ਹੋ ਨੋ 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 ਲੈ ਭਾਈ ਆ ਚੱਲ ਪਿਆ ਫਰਵਰੀ ਮਹੀਨਾ ਆਸ਼ਕਾਂ ਦਾ ਵੈਲੈਂਟਾਈਨ ਡੇਸ ਹੁਣ ਮਾਰ ਗਏ ਭੁੰਡੀ ਏੜੇ ਤੇ ਹੁਣ ਮੈਂ ਦੱਸਦਾ ਇਹਨਾਂ ਨੂੰ ਭੁੰਡੀ ਗੇੜਿਆਂ ਦਾ ਪਤਾ ਆ ਆ ਗਿਆ ਲੈ ਕਿ ਜਿਹੜਾ ਆਉਣ ਦੇ ਜਰਾ ਆਜੋ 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 ਰੁਕੋ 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 ਮੈਂ ਕਿੱਧਰ ਚਲੀ ਆਸ਼ਕਾਂ ਦੀ ਜੋੜੀ ਸੱਜਰੇ ਸੱਜਰੇ ਤਮੀਜ਼ ਨਾਲ ਗੱਲ ਕਰੋ ਜੀ ਭੈਣ ਭਾਈਆਂ ਸੀ ਉਹ ਅੱਛਾ ਅੱਛਾ ਚਲੋ ਜਾਓ ਅ ਗੰਜੇ ਨੂੰ ਤਾਂ ਬਣਾਤਾ ਪਾਗਲ ਬਾਕੀ ਦਹਾਂ ਦੇਖਦੇ ਆਂ ਭਾਜੀ ਹਾਂ 1 ਮਿੰਟ ਗੱਲ ਸੁਣਿਓ ਆ ਗਿਆ ਹਾਂ ਕੀ ਹੋਇਆ ਭਾਜੀ ਮੈਂ ਰੋਟੀ ਬਣਾਉਣ ਲੱਗੀ ਸੀ ਉਹ ਮੈਂ ਰੋਟੀ-ਰੋਟੀ ਖਾਣੀ ਹੋਰ ਕੀ ਖਾਓਗੇ ਮੈਂ ਤਾਂ ਅੱਜ ਪਰੌਂਠੇ ਖਾਉਂਗਾ ਅੱਛਾ ਫਿਰ ਕਾਦੇ ਵਾਲੇ ਬਣਾਵਾਂ ਪਿਆਜ਼ ਵਾਲੇ ਬਣਾਵਾਂ ਕਾਲੂ ਵਾਲੇ ਬਣਾਵਾਂ ਜਿਹੜੇ ਮਰਜ਼ੀ ਬਣਾ ਲਈ ਆਪਣੇ ਬੂਚੀ ਵਰਗੇ ਨੇ ਬਣਾਈ <laughs> no, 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 no. <laughs>